100 ਪਾਉਂਡ ਦੇ ਵਿੱਚ ਪੰਜਾਬੀ ਕੁੜੀ ਦੇ ਨਾਲ ਰਾਤ ਗੁਜ਼ਾਰ ਸਕਦੇ ਹੋ। ਯੂਕੇ ਦੇ ਵਿੱਚ ਆਮ ਪੰਜਾਬੀ ਕੁੜੀਆਂ ਮਿਲ ਰਹੀਆਂ ਨੇ ਦੇਹ ਵਪਾਰ ਦੇ ਧੰਦੇ ਦੇ ਵਿੱਚ। ਭਾਈ ਕਨ੍ਹਈਆ ਏਡ ਇੰਟਰਨੈਸ਼ਨਲ ਜਿਹੜੀ ਬਹੁਤ ਸਾਰੀਆਂ ਕੁੜੀਆਂ ਯੂਕੇ ਦੇ ਵਿੱਚ ਰੈਸਕਿਊ ਕੀਤੀਆਂ ਨੇ, ਜਿਹੜੀਆਂ ਕਿ ਦੇਹ ਵਪਾਰ ਦਾ ਧੰਦਾ ਕਰਦੀਆਂ ਸੀ ਜਾਂ ਉਹਨਾਂ ਨੂੰ ਗੁਲਾਮ ਬਣਾਇਆ ਹੋਇਆ ਸੀਗਾ। ਘਰਾਂ ਦੇ ਵਿੱਚ ਕੁੜੀਆਂ ਦੀ ਕੁੱਟਮਾਰ ਕੀਤੀ ਜਾਂਦੀ ਸੀ, ਘਰ ਦੇ ਕੰਮ ਕਰਾਏ ਜਾਂਦੇ ਸੀ ਤੇ ਉਹਨਾਂ ਦਾ ਰੇਪ ਵੀ ਕੀਤਾ ਜਾਂਦਾ ਸੀ।
ਕੁੜੀ ਹੁਣ ਇੱਥੇ ਪਾਕਿਸਤਾਨੀਆਂ ਦੇ ਘਰੇ ਹੀ ਕੰਮ ਕਰਦੀ ਲੰਡਨ ਚ, ਉਹਨਾਂ ਨੂੰ ਦਬਾ ਕੇ ਰੱਖਿਆ ਸੀ, ਪੈਸੇ ਵੀ ਨਹੀਂ ਦਿੰਦੇ ਸੀਗੇ। ਉਹ ਪਤਾ ਨਹੀਂ ਵਿਚਾਰੀ ਕਿੰਨੇ ਮਹੀਨੇ ਉੱਥੇ ਰਹੀ ਤੇ ਉਹ ਫੋਨ ਆਇਆ ਤਾਂ ਉੱਥੋਂ ਕੁੜੀ ਅਸੀਂ ਛੁਡਵਾ ਕੇ ਲਿਆਂਦੀ ਉਹ ਲੰਡਨ ਦੇ ਵਿੱਚੋਂ, ਠੀਕ ਆ। ਨਾ ਉਹਨੂੰ ਬਾਹਰ ਨਹੀਂ ਜਾਣ ਦਿੰਦੇ ਸੀ ਤੇ ਨਾ ਉਹਨੂੰ ਉਹ ਕਿਤੇ ਪਾਸੇ ਜਾਣ ਹੀ ਦੇ ਅੰਦਰ ਹੀ ਰੱਖੀ ਸੀ ਕੁੜੀ ਉਹ, ਠੀਕ ਆ।
ਤੁਸੀਂ ਇੱਕ ਮੈਂ ਇੱਥੇ ਰੋਕਣਾ ਚਾਹਾਂਗਾ, ਬਹੁਤ ਸਾਰੇ ਵੀਰ ਕਮੈਂਟ ਕਰਨਗੇ ਵੀ ਇਹ ਕੰਮ ਤਾਂ ਪੁਲਿਸ ਦਾ ਹੈ, ਤੁਸੀਂ ਪੁਲਿਸ ਨੂੰ ਇਨਫੋਰਮ ਨਹੀਂ ਕੀਤਾ ਵੀ ਲੜਕੀ ਲੰਡਨ ਦੇ ਇੱਕ ਘਰ ਦੇ ਵਿੱਚ ਬੰਦੀ ਬਣਾਈ ਹੋਈ ਹੈ, ਉਹ ਤੋਂ ਕੰਮ ਕਰਵਾਇਆ ਜਾ ਰਿਹਾ ਜ਼ਬਰਦਸਤੀ।
ਤੇ ਵੀਰ ਜੀ, ਪੁਲਿਸ ਨੂੰ ਕਿੱਥੇ ਫੋਨ ਕਰਦੀ? ਕੁੜੀ ਦੇ ਕੋਲ ਤਾਂ ਪੇਪਰ ਵੀ ਹੈ ਨਹੀਂਗੇ। ਕੁੜੀਆਂ ਡਰਦੀਆਂ ਹੈ ਨਾ, ਇੱਥੇ ਕਿੱਦਾਂ ਫੋਨ ਕਰੂੰਗੀਆਂ? ਅਗਲੀਆਂ ਡਰ ਜਾਂਦੀਆਂ ਕਿ ਸਾਨੂੰ ਜੇ ਪੁਲਿਸ ਨੂੰ ਫੋਨ ਕੀਤਾ ਸਾਡਾ ਪੇਪਰ ਵਰਕ ਚੈੱਕ ਹੋਊਗਾ। ਸਾਡੇ ਉਹ ਪੇਪਰ ਵਰਕ ਹੁੰਦਾ ਨਹੀਂ ਕੁੜੀਆਂ ਕੋਲ। ਜਦੋਂ ਕੁੜੀਆਂ ਦੇ ਕੋਲ ਪੇਪਰ ਵਰਕ ਮੁੱਕ ਗਿਆ, ਕੁੜੀਆਂ ਆਪੇ ਹੀ ਦੱਸ ਦਿੰਦੀਆਂ ਕਿ ਸਾਡੇ ਕੋਲ ਪੇਪਰ ਵਰਕ ਹੈ ਨਹੀਂ। ਉਹ ਫਿਰ ਫਾਇਦਾ ਉਠਾਉਂਦੇ ਵੀਰ ਜੀ ਇੱਦਾਂ।
ਓਕੇ, ਫਿਰ ਤੁਸੀਂ ਸੋਚਦੇ ਹੋ ਕੁੜੀ ਡਿਪੋਰਟ ਨਾ ਹੋ ਜਾਵੇ ਵੀ ਇੰਨੇ ਪੈਸੇ ਲਾ ਕੇ ਆਈ, ਵੀ ਉਹਨੂੰ ਇਦਾਂ ਹੀ ਰੈਸਕਿਊ ਕੀਤਾ।
ਆਈ ਆ। ਹਾਂ, ਹੁਣ ਇੱਥੇ ਆਪਣੇ ਇੱਕ ਕੁੜੀ ਸੀ ਵਿਚਾਰੀ, ਬਾਹਰ ਸੌਂਦੀ ਸੀ ਨਾ। ਚਲੋ ਅਸੀਂ ਉਹਦੀ ਹੈਲਪ ਕੀਤੀ ਭੈਣ ਦੀ, ਅਸੀਂ ਹੈਲਪ ਕਰਕੇ ਕਿਸੇ ਦੇ ਘਰ 'ਚ ਕੰਮ ਤੇ ਲਵਾਤੀ ਉਹ। ਹੁਣ ਬੜੀ ਵਧੀਆ, ਉਹਨੂੰ ਪੈਸੇ ਵੀ ਮਿਲਦੇ, ਰੈਂਟ ਪਾਣੀ ਵੀ ਨਹੀਂ ਦੇਣਾ ਪੈਂਦਾ, ਵੀ ਵਧੀਆ। ਜਿੰਨੀ ਕੁ ਹੈਲਪ ਹੁੰਦੀ ਆ ਆਪਾਂ ਵੀਰ ਜੀ ਕਰੀਦੀ ਆ, ਹਨਾ। ਹੁਣ ਲੂਟਨ ਦੇ ਵਿੱਚ ਕੁੜੀ ਕਾਫੀ ਸ਼ਾਪ ਤੇ ਕੰਮ ਕਰਦੀ ਸੀ ਇੱਕ, ਹਨਾ, ਆ ਪਿਛਲੇ ਸਾਲ ਦੀ ਗੱਲ ਆ। ਤਾਂ ਉਹ ਕੁੜੀ ਨੂੰ ਕਾਫੀ ਸ਼ਾਪ ਤੇ ਕੰਮ ਕਰਦੀ, ਉਹਦਾ ਘਰ ਵਾਲਾ ਹੋਰ ਪਾਸੇ ਸੀ, ਉਹਦੀਆਂ ਕੁੜੀਆਂ ਦੋ ਜੌੜੀਆਂ ਸੀਗੀਆਂ। ਤਾਂ ਉਹ ਕੁੜੀ ਦੇ ਨਾਲ ਇੱਕ ਉਹ ਜਿਹੜੇ ਹੋਰ ਕਮਿਊਨਿਟੀ ਦੇ ਬੰਦੇ ਪਾਕਿਸਤਾਨੀ, ਇੱਕ ਬੰਦਾ ਉਹਦੀ ਵੀਡੀਓ ਬਣਾ ਰਿਹਾ ਤਾਂ ਦੂਜਾ ਉਹਦਾ ਬੰਦੇ ਦਾ ਰੇਪ ਕਰ ਰਿਹਾ। ਤੇ ਕੁੜੀ ਨੇ ਮੁੜ ਕੇ ਡਰਾ ਧਮਕਾ ਕੇ ਤੇ ਉਹ ਕੁੜੀ ਨੂੰ ਕੋਰਟ 'ਚ ਲੈ ਕੇ ਵੀ ਜੇ ਤੂੰ ਆਪਣੇ ਘਰ ਵਾਲੇ ਨੂੰ ਡਿਵੋਰਸ ਨਾ ਦਿੱਤਾ ਤੇ ਅਸੀਂ ਤੇਰੀਆਂ ਵੀਡੀਓ ਵਾਇਰਲ ਕਰਾਂਗੇ। ਕੁੜੀ ਡਰ ਗਈ, ਨਾ ਆਪਣੇ ਘਰ ਵਾਲੇ ਨੂੰ ਦੱਸਣ ਜੋਗੀ ਨਾ ਹੋਰ। ਤਾਂ ਕੁੜੀ ਨੂੰ ਉਹਨਾਂ ਨੇ ਡਰਾ ਧਮਕਾ ਕੇ ਤੇ ਉਹਨੇ ਕਿਹਾ ਵੀ ਆਪਣਾ ਘਰ ਵਾਲਾ ਛੱਡ ਤੇ ਸਾਡੇ ਨਾਲ ਰਹਿ। ਤਾਂ ਉੱਥੋਂ ਕੋਰਟ ਤੋਂ ਚਿੱਠੀ ਪਵਾਤੀ ਵੀਰ ਜੀ ਮੁੰਡੇ ਨੂੰ, ਤੇ ਮੁੰਡਾ ਘਰੋਂ ਉਹਨਾਂ ਨੇ ਕੱਢ ਦਿੱਤਾ ਬਾਹਰ, ਠੀਕ ਆ। ਤੇ ਉਹ 6-7 ਵੀਕਾਂ ਬਾਅਦ ਆ ਮੁੰਡਾ ਇੰਨਾ ਕੁ ਡਿਪਰੈਸ਼ਨ ਦੇ ਵਿੱਚ ਚਲ ਗਿਆ ਹਨਾ ਉਹ, ਤੇ ਮੁੰਡਾ ਵਿਚਾਰਾ ਨਾ ਜ਼ਹਿਰ ਖਾ ਕੇ ਮਰ ਗਿਆ ਵੀਰ ਜੀ। ਇਦਾਂ ਦੇ ਵੀਰ ਜੀ ਇੱਥੇ ਹਾਲਾਤ ਹੋ ਰਹੇ ਆ, ਕਿਉਂਕਿ ਜੇ ਕੁੜੀਆਂ ਇਹਨਾਂ ਦੇ ਰੈਸਟੋਰੈਂਟਾਂ 'ਚ ਸ਼ਾਪਾਂ 'ਚ ਵੀ ਕੰਮ ਕਰਦੀਆਂ ਹਨਾ ਤਾਂ ਸੇਫ ਨਹੀਂ ਹੈਗੀਆਂ ਉਹ, ਕਿਉਂਕਿ ਪੇਪਰ ਹੈ ਨਹੀਂਗੇ। ਕਈ ਕੁੜੀਆਂ ਤੋਂ ਦੱਸਦੀਆਂ ਸਾਡੇ ਤੋਂ ਪੇਪਰ ਹੈ ਨਹੀਂਗੇ ਕਿ ਸਾਡੇ ਭਾਜੀ ਉਹ ਇਦਾਂ ਪਿੱਛੇ ਪੁੱਠੇ ਸਿੱਧੇ ਹੱਥ ਮਾਰਦੇ ਆ, ਸਾਨੂੰ ਸ਼ਰਮ ਵੀ ਆਉਂਦੀ ਆ, ਫਿਰ ਸਾਡੀ ਮਜਬੂਰੀ ਵੀ ਬਣੀ ਵੀ ਅਸੀਂ ਕਰੀਏ ਕਿ ਕਿੱਥੇ ਜਾਈਏ।
ਹਨਾ। ਸੋ ਵੀਰ ਜੀ, ਇਹ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਦੇ ਸਾਹਮਣੇ, ਪੰਜਾਬੀਆਂ ਦੇ, ਜਿੰਨੇ ਵੀ ਆਪਣੇ ਪੰਜਾਬੀ ਵੀਰ ਭੈਣ ਜਾਂ ਇਹ ਵੀਡੀਓ ਦੇਖੋਗੇ, ਨਾ ਭੇਜੋ ਕੁੜੀਆਂ ਆਪਣੀਆਂ, ਹਨਾ। ਬਸ਼ੀਰ ਆਪਣੀ ਜਿਹੜੀ ਤੁਹਾਡੀ ਜ਼ਮੀਨ ਆਪਣੀ ਨਾ ਮਾਰੋ, ਹਨਾ, ਠੀਕ ਆ। ਨਾ ਇਕੱਲੀਆਂ ਕੁੜੀਆਂ ਭੇਜੋ, ਭੇਜਣੀਆਂ ਤਾਂ ਵਿਆਹ ਕਰਾ ਕੇ ਜ਼ਰੂਰ ਭੇਜੋ। ਇੱਥੇ ਰੈਂਟ ਨਹੀਂ ਦੇ ਹੁੰਦਾ ਕਿਸੇ ਕੋਲ, ਖਾਣ ਨੂੰ ਤਾਂ ਤੁਸੀਂ ਛੱਡੋ, 500-500 ਪਾਉਂਡ ਰੈਂਟ ਹੈ, ਉਹ ਕਿੱਥੋਂ ਭਰਨਗੀਆਂ? ਫਿਰ ਕੁੜੀਆਂ ਨੂੰ ਇੱਥੇ ਇੱਕ ਕੁੜੀ ਆਪਣੇ ਜਿਸਮ ਫਰੋਸ਼ ਦਾ ਧੰਦਾ ਕਰਦੀ ਆ, ਉਹ ਫਿਰ ਹੋਰ ਨਾਲ 4-5 ਹੋਰ ਜੋੜਦੀ ਆ, ਉਹ ਵੀ ਮੇਰੇ ਕੋਲ ਪ੍ਰੂਫ ਪਿਆ ਇੱਥੇ। ਅਗਲੀਆਂ ਵੀਰ ਜੀ ਇੱਦਾਂ ਲਿਸਟ ਬਣਾ ਕੇ ਦੱਸਦੀਆਂ ਕਿ ਸਾਡੇ ਕੋਲ ਇੰਨੇ ਆਹ ਸਾਡੇ ਕੋਲ ਇੱਦਾਂ ਦਾ ਹੈਗਾ, ਤੁਸੀਂ ਇੰਨੇ ਪੈਸੇ ਇੰਨੇ ਦਓਗੇ ਤਾਂ ਇੱਦਾਂ ਦੇ ਕੰਮ ਹੋਣੇ। ਸ਼ਰਮ ਆਉਂਦੀ ਸਾਨੂੰ ਖੁਦ ਕਿ ਸਾਡੀਆਂ ਜਿਹੜੀਆਂ ਕੁੜੀਆਂ ਪੰਜਾਬ ਦੀਆਂ ਇੱਥੇ ਆਹ ਕੰਮਾਂ 'ਚ ਪੈ ਗਈਆਂ ਆ ਕੇ।
ਕਹਿਣ ਦਾ ਮਤਲਬ ਕਿ ਇੱਕ ਕੁੜੀ ਦੂਜੀਆਂ ਕੁੜੀਆਂ ਦੀਆਂ ਲਿਸਟਾਂ ਬਣਾ ਲੈਂਦੀ ਹੈ ਤੇ ਉਹਨਾਂ ਦੀਆਂ ਫੋਟੋਆਂ ਦਿਖਾ ਕੇ ਕਹਿੰਦੀ ਹੈ ਕਿ ਵੀ ਆਹ ਕੁੜੀ ਦਾ ਇੰਨਾ ਰੇਟ ਹੈ, ਜੇ ਆਹ ਕੁੜੀ ਚਾਹੀਦੀ ਹੈ ਤੇ ਇੰਝ ਹੀ।
ਇਹੀ ਹੈ ਜੀ, ਮੇਰੇ ਕੋਲ ਪ੍ਰੂਫ ਪਿਆ, ਮੈਂ ਪ੍ਰੂਫ ਦੇਣ ਨੂੰ ਤਿਆਰ ਆ। ਉਹਨਾਂ ਨੇ ਮੈਨੂੰ ਪੋਸਟ ਕੋਡ ਵੀ ਭੇਜਿਆ ਵੀਰ ਜੀ। ਫਿਰ ਉਹਨਾਂ ਨੇ ਇੱਕ ਮੈਨੂੰ ਇਹ ਵੀ ਪਤਾ ਲੱਗਾ ਕਿ ਇਹ ਮੁੰਡੇ ਨੇ ਦੱਸਿਆ, ਕਹਿੰਦਾ ਭਾਜੀ ਇਹ ਇੱਥੇ ਕਾਲਾ ਸਿਕਿਉਰਿਟੀ ਗਾਰਡ ਲਾਇਆ ਕਿ ਕੋਈ ਪੰਜਾਬੀ ਆ ਕੇ ਇਹਨਾਂ ਨੂੰ ਕੁਛ ਕਵੇ ਨਾ, ਜੇ ਕਹਿੰਦਾ ਤਾਂ ਮੂਹਰੇ ਕਾਲੇ ਸਿਕਿਉਰਿਟੀ ਲਾਏ, ਅੰਦਰ ਨਹੀਂ ਵੜਨ ਦਿੰਦੇ। ਹੋਰ ਦੱਸੋ ਵੀਰ ਜੀ, ਇਹ ਕੰਮ ਚੱਲਦਾ ਹੈਗਾ ਆ ਸੰਡੇ ਤੋਂ ਸੰਡੇ, ਯਾਨੀ ਕਿ ਪੂਰੀ ਫੁੱਲ ਵੀਕ ਕੰਮ ਚੱਲਦਾ ਹੈ। ਇੰਨਾ ਕੁ ਬੁਰਾ ਹਾਲ ਹੋਇਆ ਵੀਰ ਜੀ, ਪੁੱਛਿਓ ਨਾ ਇੱਥੇ, ਹੈ ਨਾ। ਕਿਉਂਕਿ ਕੁੜੀਆਂ ਦੇ ਨਾਲ ਜੋ ਕੁੜੀ ਫਿਰ ਮਜਬੂਰੀ ਦੇ ਵਿੱਚ ਆਪਣਾ ਜਿਹੜਾ ਆਹ ਆਪਣੇ ਧੰਦਾ, ਫਿਰ ਜਿਹੜਾ ਜਿਸਮ ਦਾ ਧੰਦਾ ਉਹ ਸ਼ੁਰੂ ਕਰਨ ਲੱਗ ਪੈਂਦੀ ਹੈ। ਪਿੱਛੇ ਮਾਪਿਆਂ ਨੂੰ ਨਹੀਂ ਪਤਾ ਕਿ ਸਾਡੀ ਕੁੜੀ ਕਰਦੀ ਕੀ ਆ। ਇੱਕ ਹੋਰ ਪ੍ਰੂਫ ਸੀ ਸਾਡੇ ਤੋਂ, ਮੈਂ ਕੁੜੀ ਦਾ ਨਾਂ ਨਹੀਂ ਲੈਣਾ, ਉਹ ਕੁੜੀ ਇੱਥੇ ਵੀਕ ਦਾ 500 ਪਾਉਂਡ ਕੇ 1200 ਪਾਉਂਡ ਮੁੰਡਿਆਂ ਤੋਂ ਲੈਂਦੀ ਸੀ ਉਹ, ਠੀਕ ਆ। ਉਹ ਜਿਸਮ ਦਾ ਧੰਦਾ ਕਰਦੀ ਸੀਗੀ। ਚਲੋ ਅਸੀਂ ਉਹਦੇ ਮਾਪਿਆਂ ਦੇ ਨਾਲ ਗੱਲ ਵੀ ਕੀਤੀ, ਉਹਨਾਂ ਨੇ ਜਦੋਂ ਪਤਾ ਲੱਗਾ ਕਿ ਸਾਡੀ ਕੁੜੀ ਆਹ ਕੰਮ ਕਰਦੀ, ਉਹਨਾਂ ਨੇ ਉਸ 2 ਵੀਕਾਂ ਦੇ ਵਿੱਚ ਵਿੱਚ ਉਹ ਕੁੜੀ ਇੰਡੀਆ ਭੇਜ ਦਿੱਤੀ। ਉਹ ਮੈਂ ਨਾਂ ਨਹੀਂ ਲੈਣਾ, ਨਾ ਪਿੰਡ ਦਾ ਨਾਂ ਲੈਣਾ, ਉਹ ਵੀ ਮੇਰੇ ਕੋਲ ਪ੍ਰੂਫ ਇੱਥੇ ਪਿਆ ਸਾਰਾ ਕੁਛ, ਉਹ ਕੁੜੀ ਦਾ ਵੀ ਪਿਆ, ਉਹਨਾਂ ਦੇ ਸਾਰਾ ਕੁਛ ਨੰਬਰ ਜੋ ਵੀ ਆ, ਜੇ ਕੋਈ ਵੀਰ ਨੂੰ ਚਾਹੀਦਾ ਤਾਂ ਮੇਰੇ ਨਾਲ ਗੱਲ ਕਰ ਸਕਦਾ, ਹਨਾ। ਤੇ ਬਾਕੀ ਵੀਰ ਜੀ ਗੱਲ ਇਹ ਆ ਕਿ ਵਿਆਹ ਕਰਾ ਕੇ ਭੇਜੋਗੇ ਤਾਂ ਬਹੁਤ ਵਧੀਆ ਗੱਲ ਹੈ ਇੱਥੇ। ਜੇ ਤੁਸੀਂ ਕੁੜੀ ਇਕੱਲੀ ਭੇਜਦੇ ਆ ਤਾਂ ਉਹਦਾ ਪਹਿਲੀ ਤੇ ਗੱਲ ਇਨਕੁਆਰੀ ਇਹ ਵੀ ਕਰੋ ਕਿ ਸਾਡੀ ਕੁੜੀ ਕਰਦੀ ਕੀ ਹੈ ਉੱਥੇ ਬਾਹਰ, ਠੀਕ ਆ। ਕਿਉਂਕਿ ਇੱਥੇ ਹੋਰ ਕਮਿਊਨਿਟੀ ਦੇ ਨਾਲ ਵਿਆਹ ਕਰਾ ਲੈਂਦੀਆਂ, ਨਾ ਉਹ ਗੁਰਦੁਆਰਿਆਂ 'ਚ ਕਰਾਉਂਦੀਆਂ ਤਾਂ ਨਾ ਉਹ ਉੱਦੇ ਰਹੀ ਜਾਂਦੀਆਂ ਉਹ, ਤਾਂ ਪਿੱਛੇ ਮਾਪਿਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੀ ਕੁੜੀ ਦੇ ਬਾਹਰ ਨਿਆਣੇ ਵੀ ਆ। ਰੇਂਜ ਰੋਵਰ ਵਾਲੀ ਸਟੋਰੀ ਇੱਦਾਂ ਆ ਕਿ ਉਹ ਜਿਹੜਾ ਬੰਦਾ ਹੈਗਾ ਪਾਕਿਸਤਾਨੀ, ਉਹਨੇ ਕੁੜੀ ਦੇ ਨਾਲ ਪਹਿਲਾਂ ਵਿਆਹ ਕਰਾ ਲਿਆ, ਉਹ ਕੁੜੀ ਦੇ ਨਾਲ 2 ਨਿਆਣੇ ਵੀ ਸੀਗੇ ਉਹਦੇ। ਹੁਣ ਉਹ ਕੁੜੀ ਦੀ ਉਮਰ ਹੋ ਚੁੱਕੀ ਹੈ 45 ਦੀ, ਹੈ ਨਾ। ਮੈਂ ਉਹਦਾ ਨਾਮ ਹੀ ਨਹੀਂ ਲੈਣਾ ਇੱਥੇ, ਕਿਉਂਕਿ ਉਹਦਾ ਫੋਨ ਮੈਨੂੰ ਆਇਆ ਤਾਂ ਉਹਨੇ ਇਹ ਰੋ ਕੇ ਸਟੋਰੀ ਦੱਸੀ ਵੀ ਕਹਿੰਦੀ ਵੀ ਮੈਨੂੰ ਇਸ ਬੰਦੇ ਨੇ ਹੁਣ ਮੈਨੂੰ ਛੱਡ ਦਿੱਤਾ, ਮੈਨੂੰ ਇੱਦਾਂ ਹੀ ਫਸਾਇਆ ਸੀ, ਗੱਡੀਆਂ ਰੈਂਟਾਂ ਤੇ ਲੈ ਲੈਂਦੇ, ਲੈ ਕੇ ਦੇਣ ਦੇ ਵੀ ਸਾਡੇ ਕੋਲ ਖੁੱਲ੍ਹਾ ਪੈਸਾ, ਕਹਿੰਦੀ ਸਾਡੇ ਵਰਗੀਆਂ ਕੁੜੀਆਂ ਇਹਨਾਂ ਦੇ ਲਾਲਚ ਵਿੱਚ ਆ ਜਾਂਦੀਆਂ, ਫਸ ਜਾਂਦੀਆਂ।
ਕਹਿੰਦੀ ਹੁਣ ਮੇਰੀ ਉਮਰ ਹੋ ਗਈ 45-46 ਸਾਲ ਦੀ, ਮੇਰੇ ਕੋਲ ਦੋ ਨਿਆਣੇ ਆ। ਤੇ ਇਹਨੇ ਹੁਣ ਕੀ ਕੀਤਾ, ਇਸ ਬੰਦੇ ਨੇ ਕੁੜੀ ਇੱਕ ਹੋਰ ਪੰਜਾਬੀ ਪੱਟੀ, ਉਹਨੂੰ ਰੇਂਜ ਰੋਵਰ ਪਤਾ ਨਹੀਂ ਕਢਾ ਕੇ ਦਿੱਤੀ ਜਾਂ ਰੈਂਟ ਤੇ ਲੈ ਕੇ ਦੇ ਦਿੱਤੀ ਹੈ, ਠੀਕ ਆ। ਕਹਿੰਦੀ ਹੁਣ ਇਹ ਨਹੀਂ ਪਤਾ ਉਹਦੀ ਕਿਸ਼ਤਾਂ ਤੇ ਜਾਂ ਕਿੱਦਾਂ ਆ। ਇਹਨੇ ਜਦੋਂ ਕੁੜੀ ਯੂਜ਼ ਕਰ ਲਈ, ਮੁੜ ਕੇ ਉਹਨੇ ਛੱਡ ਦੇਣੀ ਆ, ਛੱਡ ਕੇ ਫਿਰ ਗੱਡੀ ਜਾਂ ਤਾਂ ਉਹ ਜਿੱਥੋਂ ਲਿਆਂਦੀ ਉਹਨਾਂ ਨੂੰ ਦੇਣ ਦੇ, ਕਿਉਂਕਿ ਰੈਂਟ ਤੇ ਤਾਂ ਗੱਡੀਆਂ ਲਿਆਉਂਦੇ ਇਹ ਕੁੜੀਆਂ ਨੂੰ ਫਸਾਉਣ ਲਈ, ਹਨਾ। ਸੋ ਉਹ ਹੁਣ ਕੁੜੀ ਦਾ ਡਿਵੋਰਸ ਹੋ ਗਿਆ, ਉਹਨੂੰ ਕਹਿੰਦਾ ਵੀ ਤੂੰ ਇਦਾਂ ਕਰ, ਘਰ ਵੇਚ ਦੇ, ਅੱਧੇ ਪੈਸੇ ਤੇਰੇ ਤੇ ਅੱਧੇ ਮੇਰੇ। ਉਹ ਕਹਿੰਦੀ ਵੀ ਮੇਰੇ ਕੋਲ ਨਿਆਣੇ ਆ, ਵੀ ਮੈਨੂੰ ਹੁਣ ਘਰ ਦੇ ਦੇ। ਉਹਨੇ ਘਰ ਵੇਚ ਕੇ ਤਾਂ ਕੁੜੀ ਉਹ ਘਰੋਂ ਕੱਢ ਦਿੱਤੀ ਹੈ, ਠੀਕ ਆ। ਹੁਣ ਜਿਹੜੀ ਦੂਜੀ ਕੁੜੀ ਆ, ਉਹ ਚਾਬੀ ਘੁਮਾਉਂਦੀ ਫਿਰਦੀ ਵੀ ਮੇਰੇ ਕੋਲ ਰੇਂਜ ਰੋਵਰ ਮਹਿੰਗੀ ਆ, ਮੈਂ ਇੱਦਾਂ ਕਰਦੀ ਉੱਦਾਂ ਕਰਦੀ, ਪਰ ਪਤਾ ਉਹਨੂੰ ਵੀ ਹੈ ਨੀਗਾ ਕਿ ਇਸ ਬੰਦੇ ਨੇ ਵੀ ਮੈਨੂੰ ਯੂਜ਼ ਕਰਕੇ ਛੱਡਣਾ। ਮੈਂ ਉਹਦਾ ਪਾਕਿਸਤਾਨੀ ਦਾ ਨਾਮ ਹੀ ਨਹੀਂ ਲੈਣਾ ਵੀਰ ਜੀ, ਠੀਕ ਆ। ਕਿਉਂਕਿ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀਆਂ ਕੁੜੀਆਂ ਨਾ ਵੀ ਇੱਦਾਂ ਸੋਚਦੀਆਂ ਕਿ ਅਸੀਂ ਜ਼ਿੰਦਗੀ ਆਰਾਮ ਆਪਣੇ ਵੀ ਇਹਨਾਂ ਦੇ ਪੈਸਿਆਂ ਦੇ ਸਿਰ ਤੇ ਕੱਟਦੇ ਜਾਂ ਇਹ ਸਾਨੂੰ ਬਹੁਤ ਕੁਝ ਦਿੰਦੇ, ਪਰ ਇਹ ਬਹੁਤ ਝੂਠ ਆ ਇਹ, ਕਿਉਂਕਿ ਉਹ ਤੁਹਾਨੂੰ ਸਿਰਫ ਯੂਜ਼ ਕਰਨ ਲਈ ਕਰ ਰਹੇ ਆ, ਪੈਸਾ ਦਿਖਾਲਦੇ ਆ ਉਹ, ਠੀਕ ਆ। ਤੁਸੀਂ ਪਿੱਛੇ ਲੱਗ ਜਾਂਦੀਆਂ, ਮੁੜ ਕੇ ਫਿਰ ਤੁਹਾਡੀ ਉਹ ਜ਼ਿੰਦਗੀ ਖਰਾਬ ਕਰ ਦਿੰਦੇ ਜਾਂ ਫਿਰ ਤੁਹਾਨੂੰ ਗਾਂਹ ਵੇਚਦੇ ਵੀ ਆ। ਇਹ ਵੀ ਪ੍ਰੂਫ ਸਾਡੇ ਕੋਲ ਪਏ ਆ ਇੱਥੇ, ਠੀਕ ਆ। ਮੇਰੀ ਇਹੀ ਹੱਥ ਜੋੜ ਕੇ ਆ, ਜਿੰਨੀਆਂ ਕੁ ਭੈਣਾਂ ਇਹ ਸੁਣਦੀਆਂ ਵੀਡੀਓ ਜਾਂ ਪਿੱਛੇ ਪੰਜਾਬੀ ਆ, ਵੀਰ ਥੋੜਾ ਬਹੁਤਾ ਸੋਚੋ ਯਾਰ, ਸਮਝਾਓ ਆਪਣੇ ਬੱਚਿਆਂ ਨੂੰ ਸਮਝਾਓ, ਨਾਲੇ ਦੇਖੋ ਸਾਡੀ ਕੁੜੀ ਬਾਹਰ ਕੰਮ ਕੀ ਕਰਦੀ ਆ, ਉਹਦੀ ਇਨਕੁਆਇਰੀ ਕਰੋ, ਕਿਉਂਕਿ ਉਹਨੇ ਤੁਹਾਡੇ ਤੋਂ ਬਿਨ ਪੁੱਛੇ ਤੋਂ ਵਿਆਹ ਵੀ ਕਰਾ ਸਕਦੀ ਉਹ ਕਿਸੇ ਦੇ ਨਾਲ, ਕਿਉਂਕਿ ਇੱਥੇ ਬਹੁਤ ਕੁਝ ਹੋ ਰਿਹਾ, ਪਤਾ ਬਾਅਦ ਚ ਲੱਗਦਾ ਮਾਪਿਆਂ ਨੂੰ ਕਿ ਸਾਡੀ ਕੁੜੀ ਦੇ ਤਾਂ ਨਿਆਣੇ ਉੱਥੇ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ।
ਹੂੰ।
ਏਦਾਂ ਵੀ ਹੋ ਰਹੀ ਇੱਥੇ, ਇੱਥੇ ਹੋਈ ਵੀ ਆ ਵੀਰ ਜੀ ਏਦਾਂ। ਜਦੋਂ ਮਾਪਿਆਂ ਨੂੰ ਪਿੱਛੇ ਫੋਨ ਕਰਦੇ, ਉਹ ਕਹਿੰਦੇ ਕਿ ਸਾਡੀ ਕੁੜੀ ਤਾਂ ਆਹ ਦੱਸਦੀ ਆ ਇੱਥੇ, ਜਦੋਂ ਫਿਰ ਅਸੀਂ ਦੱਸੀ ਦੀ ਆ ਵੀ ਇਹ ਆਹ ਕੰਮ ਇੱਥੇ ਏਦਾਂ ਕਰਦੀ ਆ, ਫਿਰ ਉਹ ਕਹਿੰਦੀ ਆ ਵੀ ਸਾਨੂੰ ਤਾਂ ਇਹਨੇ ਦੱਸਿਆ ਹੀ ਨਹੀਂ, ਹੈਨਾ। ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਆਪਣੇ ਪੰਜਾਬ 'ਚ ਵੀ ਇਹ ਵੀ ਉਹਨਾਂ ਨੂੰ ਇਨਕੁਆਇਰੀ ਵੀ ਕਰਨੀ ਚਾਹੀਦੀ ਕਿ ਸਾਡੀ ਕੁੜੀ ਬਾਹਰ ਕੰਮ ਕੀ ਕਰਦੀ ਤੇ ਕਿੱਥੇ ਰਹਿੰਦੀ ਹੈ।
ਠੀਕ ਹੈ ਜੀ। ਤੇ ਕੁੜੀਆਂ ਨਸ਼ੇ ਤੇ ਵੀ ਲਾਈਆਂ ਜਾਂਦੀਆਂ ਨੇ ਜਾਂ ਨਸ਼ੇ ਵੀ ਕਰਦੀਆਂ ਨੇ ਇੱਥੇ, ਉਹ ਤੁਸੀਂ ਕੋਈ ਇਦਾਂ ਦਾ ਕੇਸ?
ਹੈਨਾ। ਮੈਂ ਕਿਹਾ ਵੀਰ ਜੀ ਨਸ਼ੇ ਤੇ ਛੱਡੋ, ਕੁੜੀਆਂ ਨੂੰ ਨਸ਼ਾ ਵੀ ਦੇ ਕੇ ਰੇਪ ਵੀ ਹੋ ਰਿਹਾ ਇੱਥੇ, ਕੁੜੀਆਂ ਦੇ ਨਾਲ ਰੇਪ ਵੀ ਹੋ ਰਿਹਾ। ਹੁਣ ਇੱਥੇ ਇੱਕ ਗੁਰਦੁਆਰਾ, ਮੈਂ ਨਾਂ ਨਹੀਂ ਲੈਣਾ, ਲੂਟਨ ਦੇ ਵਿੱਚ, ਉੱਥੇ ਵੀ ਕੁੜੀ ਦਾ ਰੇਪ ਹੋਇਆ ਤਾਂ ਕੁੜੀ ਨੂੰ ਕਾਰ ਪਾਰਕ 'ਚ ਸੱਟ ਕੇ ਗਏ ਮੁਸਲਮਾਨ ਉੱਥੇ, ਤੇ ਆਪਣੇ ਬੰਦੇ ਪਾਰਕ 'ਚ ਦੇਖਦੇ ਰਹਿ ਗਏ, ਉਹਨਾਂ ਨੇ ਪੁੱਛਿਆ ਵੀ ਨਹੀਂ ਵੀ ਤੁਸੀਂ ਕੁੜੀ ਨੂੰ ਕਿੱਦਾਂ ਛੱਡ ਕੇ ਚੱਲੇ ਬਈ।
ਹੂੰ।
ਠੀਕ ਆ, ਕਿਉਂਕਿ ਵੀਰ ਜੀ ਇੱਥੇ ਕੁੜੀਆਂ ਜਿਹੜੀਆਂ, ਕੁੜੀਆਂ ਨੂੰ ਨਸ਼ੇ ਦੇ ਵਿੱਚ ਦੇ ਕੇ ਇਹ ਰੇਪ ਵੀ ਕਰਦੇ ਆ, ਪਰ ਕੁੜੀਆਂ ਨੂੰ ਇਹ ਝਾਂਸਾ ਦੇ ਕੇ ਲੈ ਕੇ ਜਾਂਦੇ ਆ ਕਿ ਅਸੀਂ ਤੁਹਾਨੂੰ ਇੰਨੇ ਪੈਸੇ ਦੇਵਾਂਗੇ ਜਾਂ ਤੁਸੀਂ ਇੱਦਾਂ ਕਰੋ, ਪਰ ਕੁੜੀਆਂ ਚੱਲ ਇਹਨਾਂ ਦੇ ਝਾਂਸੇ 'ਚ ਆ ਜਾਂਦੀਆਂ, ਫਸ ਜਾਂਦੀਆਂ ਪੈਸਾ ਦੇ ਕੇ। ਗੱਲ ਮੈਂ ਇੱਕ ਹੋਰ ਇਹ ਕਰਨਾ ਚਾਹੁੰਦਾ ਆ ਕਿ ਜਿੱਦਾਂ ਹੁਣ ਇੱਥੇ ਵੀਰ ਜੀ ਕੁੜੀ ਹੈ ਨਾ, ਇੱਕ ਸਲੋਅ ਦੇ ਵਿੱਚ ਕੰਮ ਕਰਦੀ ਸੀ, ਮੈਂ ਨਾਂ ਨਹੀਂ ਲੈਣਾ ਕੁੜੀ ਦਾ, ਫੋਨ ਆਇਆ ਉਹਦਾ,
ਹਾਂਜੀ।
ਤੇ ਉਹ ਕੁੜੀ ਨੂੰ ਉਹਨੇ ਕਿਹਾ, ਕਹਿੰਦੀ ਵੀ ਵੀਰ ਜੀ ਮੈਨੂੰ ਹਨਾ ਵੀ ਇਹ ਪਾਕਿਸਤਾਨੀ ਦੀ ਮੈਂ ਸ਼ੌਪ ਤੇ ਕੰਮ ਕਰਦੀ, ਉਹਦੀ ਉਮਰ ਸੀਗੀ ਮੇਰੇ ਖਿਆਲ 60 ਕੁ 62 ਸਾਲ ਦੀ, ਸ਼ੌਪ ਸੀ ਉਹਦੀ ਖੁੱਲੀ। ਉਹ ਕਹਿੰਦੀ ਮੈਨੂੰ ਕਹਿਣ ਲੱਗਾ ਕਿ ਤੂੰ ਹਨਾ ਮੈਨੂੰ ਜੱਫੀ ਪਾ ਕੇ ਸਾਡੀ ਅੱਜ ਈਦ ਆ।
ਹੂੰ।
ਕਹਿੰਦੀ ਵੀ ਮੈਨੂੰ ਹਨਾ ਗੁੱਸਾ ਬੜਾ ਚੜਿਆ, ਕਹਿੰਦੀ ਮੈਂ ਵੀ, ਕਹਿੰਦੀ ਵੀਰ ਮੈਂ ਹਨਾ ਉਹਦੇ ਜੁੱਤੀ ਮਾਰੀ, ਫਿਰ ਉਹਨੇ ਚਲੋ ਸਾਡੇ ਤੱਕ ਵੀ ਗੱਲ ਉੱਥੇ ਮੁੰਡਿਆਂ ਨੇ ਵੀ ਕੀਤਾ ਹੋਗਾ, ਫਿਰ ਉਹਦੇ ਉਹਨੂੰ ਜੱਫੀ ਚੰਗੀ ਤਰ੍ਹਾਂ ਪਵਾ ਕੇ ਫਿਰ ਸ਼ੌਪ ਬੰਦ ਕਰਕੇ ਦੌੜ ਗਿਆ। ਕੁੜੀ ਉਹ 22 ਸਾਲਾਂ ਦੀ, ਉਹ ਕਹਿੰਦੀ ਮੈਂ ਇਹ ਵੀ ਗੱਲ ਕਹੀ ਕਿ ਮੈਂ ਤੇਰੀ ਦੋਹਤੀਆਂ ਪੋਤੀਆਂ ਵਰਗੀ ਆ ਨਾ, ਵੀ ਤੂੰ ਏਦਾਂ ਦੀਆਂ ਗੱਲਾਂ ਕਾਹਤੋਂ ਕਰਦਾ? ਕਹਿੰਦਾ ਅੱਜ ਕੱਲ੍ਹ ਨਹੀਂ ਕੋਈ ਉਮਰ ਦੇਖਦਾ, ਮੂਹਰੇ ਏਦਾਂ ਕਹਿਣ ਲੱਗਾ ਉਹ ਮੁਸਲਮਾਨ। ਠੀਕ ਆ, ਕਿਉਂਕਿ ਵੀਰ ਜੀ ਇਦਾਂ ਦੇ ਹਾਲਾਤ ਹੋ ਚੁੱਕੇ ਆ ਕਿ ਜਿਹੜੀਆਂ ਕੁੜੀਆਂ ਸਹੀ ਆ ਨਾ ਉਹ ਕੁੜੀਆਂ ਸਹੀ ਵੀ ਆ, ਜਿਹੜੀਆਂ ਕੁੜੀਆਂ ਨੂੰ ਏਦਾਂ, ਜਿਹੜੀਆਂ ਕੁੜੀਆਂ ਹੁਣ ਕੀ ਮਜਬੂਰੀ ਦੀ ਖਾਤਰ ਕਈਆਂ ਕੁੜੀਆਂ ਨੂੰ ਕਰਨਾ ਪੈਂਦਾ ਏਦਾਂ, ਪੇਪਰ ਹੈ ਨਹੀਂ ਹੱਥਾਂ ਦੇ ਵਿੱਚ, ਕਈਆਂ ਕੁੜੀਆਂ ਦੀ ਫੀਸ ਨਹੀਂ ਤਰੀ ਗਈ, ਮਜਬੂਰੀ 'ਚ ਬੈਠੀਆਂ।
ਹੂੰ। ਹੂੰ ਹੂੰ।
ਠੀਕ ਆ, ਕਿਉਂਕਿ ਹੁਣ ਕਈਆਂ ਕੁੜੀਆਂ ਦੀ ਇਹ ਫੀਸ ਤਾਰ ਦਿੰਦੇ, ਫਿਰ ਕੁੜੀਆਂ ਕਹਿੰਦੀਆਂ ਚੰਗੇ ਹੀ ਬੜੇ ਆ। ਜਦੋਂ ਵੀਰ ਜੀ ਹੁਣ ਗਾਂਹ ਵੇਚਦੇ ਆ, ਹੁਣ ਇੱਕ ਕੁੜੀ ਦੇ ਨਾਲ ਹੈਪਨ ਹੋਇਆ, ਦਮਾਲਾ ਸਜਾ ਕੇ ਆਈ ਸੀਗੀ, ਮੈਂ ਨਾਂ ਨਹੀਂ ਲੈਣਾ ਗਾ, ਉਹਦੇ ਨਾਲ ਇੱਕ ਉਹਦੇ ਭਰਾ ਨੇ ਪਹਿਲਾਂ ਉਹ ਕੁੜੀ ਦੇ ਨਾਲ ਰੇਪ ਕੀਤਾ, ਫਿਰ ਉਹਨੇ ਆਪਣੇ ਭਰਾ ਨੂੰ ਦੂਜੇ ਨੂੰ ਦੇਤੀ ਕੁੜੀ। ਹੁਣ ਉਹ ਕੁੜੀ ਉਹਨੇ ਆਪਣਾ ਧਰਮ ਵੀ ਬਦਲ ਲਿਆ, ਸਿਰਫ ਕਾਹਦੇ ਕਰਕੇ ਫਸ ਗਈ ਉਹ। ਹੁਣ ਦੋ ਨਿਆਣੇ ਲੈ ਕੇ ਬੈਠੀ ਹੈ, ਨਾ ਤਾਂ ਉਹਨੂੰ ਇਹ ਪਤਾ ਲੱਗਦਾ ਮੈਂ ਕਿੱਧਰ ਜਾਵਾਂ ਕਿੱਦਾਂ ਨਾ ਜਾਵਾਂ। ਉਹਦੇ ਮਾਪਿਆਂ ਨੂੰ ਪਤਾ ਹੀ ਨਹੀਂ ਸੀਗਾ ਪਿੱਛੇ, ਕੁੜੀ ਅੰਮ੍ਰਿਤਸਰ ਦੀ ਆ, ਉਹਦੇ ਮਾਪਿਆਂ ਨੂੰ ਪਤਾ ਹੀ ਨਹੀਂ ਕਿ ਸਾਡੀ ਕੁੜੀ ਦੇ ਕੋਲ ਦੋ ਨਿਆਣੇ।
ਹੂੰ।
ਠੀਕ ਹੈ। ਸੋ ਵੀਰ ਜੀ ਮੇਰੀ ਹੈ ਨਾ ਹੱਥ ਜੋੜ ਕੇ ਸਾਰਿਆਂ ਦੇ ਮੂਹਰੇ ਮਿਹਨਤ ਆ ਜਾਂ ਮੇਰੀ ਬੇਨਤੀ ਆ ਕਿ ਕੁੜੀਆਂ ਨੂੰ ਇੱਥੇ ਨਾ ਭੇਜੋ। ਕੁੜੀਆਂ ਦੇ ਬਹੁਤ ਬੁਰੇ ਹਾਲਾਤ ਕਰ ਦਿੱਤੇ ਇਹਨਾਂ ਲੋਕਾਂ ਨੇ, ਇੰਨੀ ਕੁ ਮਜਬੂਰੀ ਦਾ ਉਹਨਾਂ ਦਾ ਫਾਇਦਾ ਉਠਾ ਰਹੇ ਆ ਕਿ ਕੁੜੀਆਂ ਡਰਦੀਆਂ ਵੀ ਦੱਸਦੀਆਂ ਵੀ ਨਹੀਂ ਗੀਆਂ। ਹੁਣ ਕੁੜੀ ਇੱਕ ਹੋਰ ਕੰਮ ਕਰਦੀ ਸੀ ਆਪਣੇ ਕੇਅਰ ਹੋਮ ਦੇ ਵਿੱਚ, ਇੱਥੇ ਵੀ ਬਿਲਨ ਹਾਲ ਦੇ ਵਿੱਚ ਰਹਿੰਦੀ ਉਹ ਕੁੜੀ, ਮੈਂ ਨਾਂ ਨਹੀਂ ਲੈਣਾ ਉਹਦਾ। ਕਹਿੰਦੀ ਵੀਰ ਜੀ ਮੈਂ ਕੰਮ ਤੇ ਗਈ ਨਿਊ ਉਹ ਆਪਣੇ ਕੇਅਰ ਹੋਮ ਦੇ ਵਿੱਚ, ਉੱਥੇ ਸਿਕਿਉਰਿਟੀ ਗਾਰਡ ਕਹਿੰਦੀ ਪਾਕਿਸਤਾਨੀ ਸੀਗਾ, ਕਹਿੰਦੀ ਮੈਨੂੰ ਧੱਕੇ ਨਾਲ ਮੇਰਾ ਰੇਪ ਕਰਨ ਨੂੰ ਫਿਰਦਾ ਸੀ, ਕਹਿੰਦੀ ਮੈਂ ਆਪਣੇ ਬੌਸ ਨੂੰ ਵੀ ਦੱਸਿਆ ਕਿ ਮੈਨੂੰ ਇਹ ਇਦਾਂ ਕਰਦਾ, ਕਹਿੰਦੀ ਉਹਨੇ ਕੋਈ ਐਕਸ਼ਨ ਨਹੀਂ ਲਿਆ, ਕਹਿੰਦੀ ਮੈਂ ਕੰਮ ਛੱਡ ਕੇ ਆ ਗਈ ਉੱਥੋਂ, ਹੈਨਾ।
ਹੂੰ।
ਫਿਰ ਮੈਂ ਆਪਣੇ ਸਿੱਖ ਹੈਲਪ ਲੈਣ ਵਾਲਿਆਂ ਨਾਲ ਵੀ ਗੱਲ ਕੀਤੀ, ਪਰ ਕੁੜੀ ਮੁੜ ਕੇ ਉਹ ਸਾਹਮਣੇ ਹੀ ਨਹੀਂ ਆਈ। ਕਹਿੰਦੀ ਵੀਰ ਜੀ ਮੈਂ ਵਿਆਹ ਕਰਾਉਣਾ, ਮੈਂ ਸੌਰੀ ਆ, ਮੈਂ ਤੈਨੂੰ ਦੱਸ ਬੈਠੀ ਆ, ਪਰ ਮੈਂ ਸਾਹਮਣੇ ਨਹੀਂ ਆਉਣਾ। ਮੈਂ ਕਿਹਾ ਵੀ ਭੈਣੇ ਤੂੰ ਦੱਸ ਦੇ, ਆਪਣੇ ਹੋਰ ਕੋਈ ਅਵੇਅਰਨੈਸ ਹੋ ਜੂ, ਕੋਈ ਧੀ ਭੈਣ ਹੈ ਨਾ, ਪਰ ਉਹ ਵੀਰ ਜੀ ਸਾਹਮਣੇ ਨਹੀਂ ਆਉਣਾ ਚਾਹੁੰਦੀ ਸੀ। ਠੀਕ ਆ, ਇਦਾਂ ਦੇ ਵੀਰ ਜੀ ਇੱਥੇ ਹਾਲਾਤ ਹੋਏ ਆ ਵੀ ਤੁਸੀਂ ਕੀ ਕਰੋਗੇ? ਵੀ ਕੋਈ ਕੁੜੀਆਂ ਡਰਦੀਆਂ ਦੱਸਦੀਆਂ ਵੀ ਨਹੀਂ ਗੀਆਂ ਕਿ ਸਾਡੇ ਨਾਲ ਇਦਾਂ ਦਾ ਹੈਪਨ ਹੋ ਚੁੱਕਾ ਹੈ।
ਹਾਂਜੀ, ਹੁਣ ਤੁਹਾਡੇ ਤੱਕ ਤੇ ਤੁਹਾਡੇ ਹੁਣ ਸੰਸਥਾ ਚੱਲਦੀ ਕਰਕੇ ਤੁਹਾਡੇ ਤੱਕ ਲੋਕੀ ਪਹੁੰਚ ਕਰਦੇ ਨੇ ਹਨਾ ਤੁਹਾਨੂੰ।
ਤੇ
ਤੁਹਾਨੂੰ ਜਿਹੜਾ ਕਿ ਆਪਣੇ ਦੁੱਖ ਦਰਦ ਸਾਂਝੇ ਕਰਦੇ ਨੇ, ਹਨਾ। ਜਦੋਂ ਆਪਣਾ ਤਾਂ ਇਹੀ ਕੋਸ਼ਿਸ਼ ਆ, ਹੁਣ ਤੁਸੀਂ ਵੀ ਵਾਰ-ਵਾਰ ਇਹੀ ਕਹਿ ਰਹੇ ਹੋ, ਮੈਂ ਵੀ ਵਾਰ-ਵਾਰ ਇਹੀ ਕਹਿ ਰਿਹਾ ਕਿ ਭਾਈ ਨਾ ਭੇਜੋ ਕੁੜੀਆਂ ਨੂੰ, ਜੇ ਭੇਜਦੇ ਹੋ ਤੇ ਪੂਰੀ ਸਿਕਿਉਰਿਟੀ ਦੇ ਨਾਲ ਭੇਜੋ, ਵਿਆਹ ਕਰਾ ਕੇ ਭੇਜੋ, ਹਸਬੈਂਡ ਵਾਈਫ ਨੂੰ ਦੋਨਾਂ ਨੂੰ ਭੇਜੋ, ਤਾਂ ਜੋ ਮੁੰਡਾ ਨਾਲ ਰਹੂਗਾ ਤੇ ਉਹ ਕੁੜੀ ਦਾ ਸਾਥ ਦੇ ਸਕਦਾ ਹੈ ਨਾ, ਸੁੱਖ ਦੁੱਖ ਦੇ ਵਿੱਚ ਉਹਨੂੰ ਸਮਝ ਸਕਦਾ ਆ ਵੀ ਜਿਹੜੀ ਚੀਜ਼ ਦੀ ਜ਼ਰੂਰਤ ਆ। ਮੁੰਡਾ ਕੰਮ ਕਰੂਗਾ ਤੇ ਉਹ ਘਰ ਦਾ ਰੈਂਟ ਵੀ ਦੇ ਸਕਦਾ ਤੇ ਕੁੜੀ ਨੂੰ ਫਿਰ ਆਪਣਾ ਪੜ੍ਹਾਈ ਕਰਕੇ ਅੱਗੇ ਆਪਣਾ ਉਹ ਫਿਊਚਰ ਜਿਹੜਾ ਆ ਉਹ ਸੈੱਟ ਕਰ ਸਕਦੇ ਆ ਜੀ।
ਹਾਲਾਤ ਹੋਏ ਆ, ਨਾ ਕੁੜੀਆਂ ਭੇਜੋ ਯਾਰ ਕਿਤੇ, ਜਿਹੜੀ ਵੀ ਮਰਜ਼ੀ ਕੰਟਰੀ 'ਚ ਦੇਖ ਲਓ, ਬਹੁਤ ਬੁਰੇ ਹਾਲਾਤ ਹੋਏ ਆ ਕੁੜੀਆਂ ਦੇ। ਤੁਸੀਂ ਨਾ ਭੇਜੋ, ਨਾ ਇੱਥੇ ਕੰਮ ਮਿਲਦਾ, ਨਾ ਪੇਪਰ ਬਣਦੇ ਆ। ਫਿਰ ਕੁੜੀਆਂ ਨੂੰ ਮਜਬੂਰੀ ਦੀ ਖਾਤਰ ਜਾਂ ਤਾਂ ਦੂਜਾ ਕਦਮ ਚੱਕਣਾ ਪੈਂਦਾ ਹਨਾ। ਫਿਰ ਮਾਪਿਆਂ ਨੂੰ ਵੀ ਨਹੀਂ ਪਤਾ ਲੱਗਦਾ ਸਾਡੀ ਕੁੜੀ ਕੰਮ ਕੀ ਕਰਦੀ ਬਾਹਰ, ਹੈਨਾ। ਸੋ ਮੇਰੀ ਇਹੀ ਬੇਨਤੀ ਹੱਥ ਜੋੜ ਕੇ ਵੀ ਨਾ ਭੇਜੋ ਕੁੜੀਆਂ ਬਾਹਰ। ਯੂਕੇ ਚ ਲਾ ਲਓ, ਕੈਨੇਡਾ, ਅਮਰੀਕਾ, ਜਿੱਥੇ ਵੀ ਹੈ, ਤੁਸੀਂ ਨਾ ਭੇਜੋ, ਕੁੜੀਆਂ ਦੇ ਹਾਲਾਤ ਬਹੁਤ ਬੁਰੇ ਹੋਏ ਇੱਥੇ। ਠੀਕ ਹੈ ਜੀ। ਇਹ ਬੰਦੇ ਪੈਸਾ ਦਿਖਾਲ ਕੇ ਕੁੜੀਆਂ ਤੋਂ ਸਿਰਫ 2-4 ਵੀਕ ਉਹਨਾਂ ਨੂੰ ਐਸ਼ ਕਰਾਉਂਦੇ, ਮੁੜ ਕੇ ਫਿਰ ਉਹਨਾਂ ਨੂੰ ਧੰਦੇ ਤੇ ਵੀ ਲਾਉਂਦੇ ਆ। ਠੀਕ ਹੈ ਵੀਰ ਜੀ, ਮੇਰੇ ਕੋਲ ਸਾਰਾ ਪ੍ਰੂਫ ਪਿਆ, ਜੇ ਕੋਈ ਵੀਰ ਭੈਣ ਨੂੰ ਚਾਹੀਦਾ ਹੋਵੇ ਤਾਂ ਮੈਨੂੰ ਨੰਬਰ ਮੈਂ ਆਪਣਾ ਦੇ ਦੂੰਗਾ, ਤਾਂ ਮੇਰੇ ਨਾਲ ਕੋਈ ਕੰਟੈਕਟ ਕਰ ਸਕਦਾ ਜਦੋਂ ਮਰਜ਼ੀ। ਠੀਕ ਹੈ ਜੀ।
ਹੂੰ। ਤੇ
ਤੇ ਬਾਕੀ ਵੀਰ ਜੀ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੋ ਵੀ ਆਪਾਂ ਹੁਣ ਗੱਲ ਕੀਤੀ ਹੈ ਨਾ ਵੀ ਇਹ ਸਾਰੇ ਆਪਣੀ ਜਿਹੜੀ ਵੀਡੀਓ ਹੈ ਨਾ ਸਾਰੇ ਪਾਸੇ ਜਿੱਦਾਂ ਪੰਜਾਬ ਦੇ ਵਿੱਚ ਚੱਲ ਜਾਵੇ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਉਹਨਾਂ ਨੂੰ ਪਤਾ ਲੱਗੇ ਵੀ ਸਾਡੀਆਂ ਕੁੜੀਆਂ ਦੇ ਨਾਲ ਹੋ ਕੀ ਰਿਹਾ ਬਾਹਰ, ਹਨਾ। ਉਹਦੀ ਇਨਕੁਆਇਰੀ ਕਰਾਉਣ, ਸਾਡੀ ਕੁੜੀ ਕੰਮ ਕੀ ਕਰਦੀ ਆ, ਕਿੱਥੇ ਰਹਿੰਦੀ ਆ, ਹਨਾ। ਬਿਨਾਂ ਪੁੱਛੇ ਤੋਂ ਵਿਆਹ ਕਰਾ ਲੈਂਦੀ ਹੋਰ ਕਮਿਊਨਿਟੀ ਦੇ ਨਾਲ, ਮੁੜ ਕੇ ਉਹ ਯੂਜ਼ ਕਰਕੇ ਛੱਡ ਜਾਂਦੇ, ਫਿਰ ਉਹ ਦੱਸਣ ਜੋਗੀਆਂ ਵੀ ਹੈ ਨਹੀਂ ਆ ਕਿ ਸਾਡੇ ਨਾਲ ਇਦਾਂ ਦਾ ਹੈਪਨ ਹੋ ਗਿਆ, ਹਨਾ।
ਹਾਂਜੀ, ਤੇ thank you ਭਾਈ ਤੁਹਾਡਾ ਬਹੁਤ ਬਹੁਤ, ਤੁਸੀਂ ਟਾਈਮ ਕੱਢਿਆ, ਵੀਡੀਓ ਕਾਫੀ ਲੰਮੀ ਹੋ ਗਈ ਹੈ ਤੇ ਆਪਾਂ ਕੋਸ਼ਿਸ਼ ਕਰਾਂਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਦੀ ਤੇ ਪਹੁੰਚੇ ਵੀਡੀਓ।
ਚਾਹੁਣ ਦੀ।
ਤੇ ਭਾਜੀ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਓਕੇ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਫਤਿਹ।